ਨਿੰਦਰ ਤਾਂ ਨੀ? ਚੱਲ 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 ਚੱਲ, ਆ ਜਾ। ਤੜਫਦੀ ਆ ਨਾ ਹੁਣ ਹੈਂ? ਹੂੰ।
ਲਾ ਆ ਗਈ।
ਗਰਮੀ ਬਹੁਤ ਸੀ ਬੇਬੇ।
ਬਾਹਲੀ ਗਰਮੀ ਆ।
ਓਏ ਕਿਤੇ ਦੂਰ ਤਾਂ ਨਹੀਂ ਗਈ ਸੀ, ਅੜੀਸਰ ਮੱਥਾ ਟੇਕਣ ਗਏ ਸੀ,
ਗਰਮ।
ਚੱਲ ਕੋਈ ਨੀ ਪੁੱਤ, ਫੇਰ ਕੀ ਹੋ ਗਿਆ, ਫੇਰ ਕੀ।
ਹੁਣ ਫੇਰ ਪੈ ਰਹੀ ਐ ਸਲਾਹ ਤੇ।
ਮੇਰੀ ਗੱਲ ਸੁਣੋ, ਧਰਮ ਸਥਾਨ ਤੋਂ ਆ ਕੇ ਨਾ ਮੱਥਾ ਟੇਕੀ ਦਾ ਹੁੰਦਾ ਵੱਡਿਆਂ ਨੂੰ।
ਹਾਂ, ਜਿਉਂਦੇ ਵਸਦੇ ਰਹੋ ਪੁੱਤ, ਮਹਾਰਾਜ ਤੁਹਾਨੂੰ ਬਾਹਲਾ ਦੇਵੇ।
ਨਾ ਬੇਬੇ, ਮੇਰੇ ਵੀ ਫਿਰ ਆਸ਼ੀਰਵਾਦ। ਓ ਹੋ ਹੋ।
ਤੇ ਤੁਸੀਂ ਮੈਨੂੰ ਦੱਸ ਕੀ ਨਾ ਗਏ ਫਿਰ?
ਉਹ ਦੱਸ ਕੇ ਕੀ ਗਏ ਜਦੋਂ ਬੇਬੇ ਉਹ ਗੱਲ, ਉਦੋਂ ਗੁਰਦੁਆਰੇ ਗਈ ਹੋਈ ਸੀਗੀ। ਮਗਰੋਂ ਬਸ ਬੈਠੇ ਬੈਠੇ ਨੂੰ ਤਿਆਰੀ ਹੋ ਗਈ, ਤਿਆਰੀ ਹੋ ਗਈ, ਮੈਂ ਉਹਨੂੰ ਲੈ ਗਿਆ, ਮੈਂ ਕਿਹਾ ਚੱਲ ਲਿਜਾਇਆ ਗਿਆ ਅੜੀਸਰ। ਇਹ ਪਹਿਲਾਂ ਮੈਨੂੰ ਕਹਿੰਦੀ ਰਹਿੰਦੀ ਸੀ, ਕਹਿੰਦੀ ਮੇਰੀ ਗੱਲ ਸੁਣ, ਕਹਿੰਦੀ ਵੀ ਕਿ ਆਪਾਂ ਵੀ ਜਾ ਕੇ ਸੁੱਖ ਸੁੱਖੇ ਆਉਣੇ ਆ, ਕੀ ਪਤਾ ਰੱਬ ਆਪਣੀ ਵੀ ਸੋਹਣੀ ਸੁਣ ਲੇ, ਆਪਣੇ ਵੀ ਧੀਆਂ ਦੇ ਘਰੇ ਭਾਗ ਲੱਗ ਜਾਣ ਤੇ ਘਰੇ ਪੁੱਤ ਆ ਜੇ।
ਹੂੰ। ਚੱਲ ਸ਼ੁਕਰ ਆ, ਮਹਾਰਾਜ ਕਰੂਗਾ ਕਿਰਪਾ ਪੁੱਤ।
ਮੈਂ ਕਿਹਾ ਮੈਂ ਕਿਹਾ ਫਿਰ ਜਿਵੇਂ ਤੂੰ ਸੋਚਦੀ ਆ ਫਿਰ ਬਸ ਠੀਕ ਹੈ।
ਚੱਲ ਬਾਹਲਾ ਹੀ ਵਧੀਆ ਹੋ ਗਿਆ ਜਿਹੜਾ ਤੁਸੀਂ ਜਾ ਆਏ। ਹਾਂ।
ਮੰਮੀ, ਉੱਥੋਂ ਨਾ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ। ਮੈਂ ਤਾਂ ਹੀ ਇਹਨਾਂ ਨੂੰ ਕਹਿੰਦੀ ਸੀ ਵੀ ਉੱਥੇ ਇੱਕ ਵਾਰੀ ਜਾ ਕੇ ਆਈਏ, ਕੀ ਪਤਾ ਉਹੀ ਗੱਲ ਸੁੱਖ ਪੂਰੀ ਹੋਈ ਜਾਵੇ।
ਇਕੱਠ ਕਿੰਨਾ ਸੀ ਦੇਖਿਆ ਉੱਥੇ ਨਾ?
ਨਾ ਪੁੱਤ, ਹੋਊਗੀ।
ਹਾਂ, ਇਕੱਠ ਤਾਂ ਉੱਥੇ ਬਾਹਲੇ।
ਹਾਂ, ਅੜੀਸਰ ਤਾਂ ਬਾਹਲਾ ਬਾਹਲਾ ਇਕੱਠ ਹੁੰਦਾ ਭਾਈ, ਬਾਹਲਾ ਹੁੰਦਾ।
ਬੋਲਾ ਇਕੱਠ ਸੀ, ਬੋਲਾ ਇਕੱਠ ਸੀ। ਅਸੀਂ ਅਸੀਂ ਤੁਸੀਂ ਐਂ ਹਿਸਾਬ ਲਾ ਜਦੋਂ ਜਦੋਂ ਅਸੀਂ ਇੱਥੋਂ ਬੱਸ ਅਹ, ਜਾ ਕੇ ਧਨੌਲੇ ਉਤਰੇ, ਧਨੌਲੇ ਤਾਂ ਪਹਿਲਾਂ ਹੀ ਬਹੁਤ ਇਕੱਠ ਸੀ ਖੜਾ, ਤੇ ਜਦੋਂ ਬੱਸ ਤੇ ਅਸੀਂ ਬੱਸ ਲਈ ਉੱਥੋਂ, ਤੇ ਉਹ ਤਾਂ ਹੁਣ ਉੱਥੇ ਆਹ ਆਟੋ ਵੀ ਚੱਲਦੇ ਆ ਤੇ ਗੱਡੀਆਂ ਜੀਆਂ ਵੀ ਲਾ ਰੱਖੀਆਂ ਨੇ ਲੋਕਾਂ ਨੇ, ਕਾਰੋਬਾਰ ਬਣਾਇਆ ਹੋਇਆ ਆਪਦਾ।
ਮੈਂ ਹੂੰ। ਅੱਛਾ। ਹੂੰ। ਹਾਂ ਹਾਂ ਹਾਂ।
ਬੇਬੇ ਤਾਂ ਹੀ ਨਹੀਂ ਡਿੱਕਿਆ ਸੀ ਤੈਨੂੰ ਵੀ ਉਦੋਂ ਗਰਮੀ ਹੋ ਜਾਂਦੀ, ਜੇ ਤੈਨੂੰ ਡਿੱਕਣ ਲੱਗ ਜਾਂਦੇ ਫਿਰ ਤਾਂ ਬਸ ਉੱਥੇ ਭੀੜ ਬਹੁਤ ਜਮਾ ਹੋ ਜਾਂਦੀ।
ਚੱਲ ਬਾਹਲਾ ਵਧੀਆ ਹੋਇਆ ਦਰਸ਼ਨ ਕਰਿਆ ਈ।
ਤੂੰ ਐਂ ਕਰ, ਚਾਹ ਦੀ ਘੁੱਟ ਬਣਾ ਦੇ ਤੇ ਫਿਰ ਮੈਂ ਜਾਊਂਗਾ ਕਿਸੇ ਪਾਸੇ।
ਚੱਲ ਕੋਈ ਨੀ, ਤੁਸੀਂ ਦਮ ਲੈਣ ਵਾਲੇ ਲਿਆਉਣੀ ਆ।
ਨਹੀਂ ਬਹਿ ਜਾ ਬੇਬੇ ਤੂੰ, ਮੈਂ ਤੈਨੂੰ ਗੱਲ ਦੱਸਦਾ। ਮੈਂ ਤੈਨੂੰ ਐਂ ਗੱਲ ਆਂਦਾ ਸੀ, ਮੈਂ ਕਿਹਾ ਇੱਕ ਗੱਲ ਐਂ ਦੇਖ, ਜੇ ਸੱਚੀ ਆਪਣੇ ਘਰੇ ਅਹ, ਰੱਬ ਨੇ ਸੁਣ ਲਈ ਨਾ, ਜੇ ਮੇਰੇ ਘਰੇ ਪੁੱਤ ਹੋ ਗਿਆ ਤੇ ਮੈਂ ਤਾਂ ਉਹਦਾ ਨਾਂ ਰੱਖੂੰਗਾ ਦਲੇਰ ਸਿੰਘ, ਮੇਰੇ ਵਰਗਾ ਦਲੇਰ, ਹੈਨਾ।
ਅੱਛਾ ਅੱਛਾ, ਦੇਵ ਦੇਊਗਾ ਪੁੱਤ ਮਹਾਰਾਜ, ਮਹਾਰਾਜ ਦੇਊਗਾ ਤੁਹਾਨੂੰ।
ਹਾਂ
ਵਧੀਆ, ਜਦੋਂ ਤੁਸੀਂ ਉਹੀ ਗੱਲ ਗੁਰੂ ਘਰ ਜਾ ਕੇ ਆਓਗੇ ਸੁਣੂਗਾ ਤੁਹਾਡੀ।
ਬਿਲਕੁਲ ਬਿਲਕੁਲ, ਸੁਣੂਗਾ ਸੁਣੂਗਾ।
ਹਾਂ, ਤਾਂ ਹੀ ਤਾਂ ਨੇ ਸੁਣੂਗਾ।
ਉਹ ਮੈਂ ਪਹਿਲੀ ਵਾਰੀ ਊਂ ਮੈਂ ਇਹਦੀ ਗੱਲ ਨੂੰ ਕਿਸੇ ਨੂੰ ਐ ਸੀਰੀਅਸ ਨਹੀਂ ਲੈਂਦਾ ਹੁੰਦਾ, ਮੈਂ ਕਹਿੰਦਾ ਭੌਂਕੀ ਜਾਂਦੀ ਬੋਲੀ ਜਾਂਦੀ ਮਾਂ ਨੇ ਸਿਖਾਤੀ ਹੋਊਗੀ, ਪਰ ਪਤਾ ਨਹੀਂ ਕਿਉਂ ਵਿੱਚ ਮੇਰਾ ਜੀ ਕੀਤਾ ਮਾਂ ਵੀ ਮੈਂ ਵੀ ਜਾਵਾਂ ਨਾਲ ਮੱਥਾ ਟੇਕ ਕੇ ਆਵਾਂ, ਹਨਾ।
ਹੂੰ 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 ਚੱਲ ਬਾਹਲਾ ਵਧੀਆ ਹੋ ਗਿਆ। ਹਾਂ, ਬਾਹਲਾ ਵਧੀਆ ਹੋ ਗਿਆ ਜਿਹੜਾ ਜਾਏ। ਮੈਂ ਤਾਂ ਤੁਹਾਨੂੰ ਕਈ ਵਾਰ ਕਹਿੰਦੀ ਸੀ, ਮੈਂ ਕਿਹਾ ਮੇਰੇ ਆਖੇ ਨਹੀਂ ਲੱਗਣਾਗਾ ਵੀ ਤੁਸੀਂ ਅੜੀਸਰ ਜਾ ਕੇ ਆਓ, ਬਾਹਲੀ ਦੁਨੀਆ ਜਾਂਦੀ ਉੱਥੇ ਤਾਂ।
ਚੱਲ ਪਾਣੀ ਪੀ ਲਓ ਪਹਿਲਾਂ।
ਉਦੋਂ ਨਾ ਤੂੰ ਛੋਟਾ ਜਿਹਾ ਹੁੰਦਾ ਸੀ ਜਦੋਂ ਮੈਂ ਗਈ ਸੀਗੀ।
ਇਹ ਤਾਂ ਨਾ ਬੇਬੇ ਤੈਨੂੰ ਮੈਂ ਗੱਲ ਦੱਸਾਂ, ਇਹ ਤਾਂ ਨਾ ਉੱਥੇ ਦੇਖ ਦੇਖ ਕੇ ਲੋਕਾਂ ਨੂੰ, ਉੱਥੇ ਤਾਂ ਜਹਾਜ਼ ਚੜਾਏ ਪਏ ਆ ਲੋਕਾਂ ਦੇ, ਢੇਰ ਲਾਇਆ ਪਿਆ ਜਹਾਜ਼ਾਂ ਦਾ, ਤੇ ਫਿਰ ਉੱਥੇ ਕਿੰਨੇ ਘਰ ਬਣਾ ਬਣਾ ਕੇ ਰੱਖੇ ਚੜਾਏ ਪਏ ਹੈਗੇ।
ਹੂੰ ਹਾਂ, ਚੜ੍ਹਦੇ ਆ। ਹਾਂ, ਜਿਨ੍ਹਾਂ ਦੇ ਘਰ ਨਹੀਂ ਪੈਂਦੇ ਘਰ ਆ ਗਏ, ਜੇ ਕਿਸੇ ਦੇ ਬੱਚਾ ਨਹੀਂ ਹੁੰਦਾ ਦੇਖ ਉਹ ਉੱਥੇ ਚੜਾ ਕੇ ਆਉਂਦੇ ਹੈਗੇ, ਤੋਤੇ ਚੜ੍ਹਦੇ ਆ ਉੱਥੇ, ਬੱਚੇ ਬੋਲਦੇ ਨਹੀਂ ਦੇਖ।
ਹੂੰ
ਹਾਂ ਬੇਬੇ, ਉੱਥੇ ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ, ਤਾਂ ਹੀ ਤਾਂ ਉੱਥੇ ਜਾਂਦਾ ਹਰ ਇੱਕ ਕੋਈ, ਤਾਂ ਹੀ
ਹਾਂ,
ਚੱਲ ਹੁਣ ਮੇਰੀ ਗੱਲ
ਭੀੜ।
ਚੱਲ ਤੁਸੀਂ ਨੇਚਾ ਨਾ ਬਾ ਬਾਗੇ, ਬਾਹਲੀ ਵਧੀਆ ਹੋ ਗਈ ਗੱਲ।
ਸੁਣ, ਤੁਸੀਂ ਦੋਨੇ ਨਹੀਂ ਆ, ਅਸੀਂ ਤਾਂ ਬਾਹਲੀ ਉਹ ਕਰਕੇ ਗਏ ਆ, ਤੇ ਪੈਸੇ ਜੇ ਕਿੱਥੇ ਰੱਖਤੇ ਮੈਂ।
ਹਾਂ,
ਫਿਰ ਚੱਲ ਕੋਈ ਨੀ, ਫੇਰ ਕਰ ਤੁਸੀਂ ਕੱਪੜੇ ਹੀ ਬਦਲ ਲਿਓ ਤੁਸੀਂ।
ਚੱਲ ਮੇਰੀ ਗੱਲ ਸੁਣ, ਤੁਸੀਂ ਕੱਪੜੇ ਛੱਡੋ, ਤੁਸੀਂ ਦੋਨੇ ਨਹੀਂ ਬੈਠ ਕੇ ਗੱਲਾਂ ਬਾਤਾਂ ਮਾਰੋ ਤੇ ਮੈਂ ਜਾਣਾ।
ਤੇ ਚਾਹ ਹੁਣ
ਚਾਹ ਪੀ ਜਾਂਦੇ ਘੁੱਟ।
ਉਹ ਬਸ ਚੱਲ ਪੀਤੀ ਪਈ ਹੈ ਚਾਹ,
ਪੀ ਲੈਂਦੇ ਘੁੱਟ ਚਾਹ।
ਬਸ ਚਾਹ ਪੀਤੀ ਪਈ ਹੈ।
ਦੋ ਮਿੰਟ ਨੀ ਘਰੇ ਟਿਕਦੇ ਗੇ। ਹੁਣ ਆਏ
ਚੱਲ ਕੋਈ ਨੀ, ਕੋਈ ਕੰਮ ਹੋਊਗਾ ਜਾ ਆਉਂਦੇ।
ਕੀ ਚਾਹ ਹੁੰਦੇ, ਚਾਹ ਤਾਂ ਘੁੱਟ ਪੀ ਜਾਂਦੇ। ਚੱਲ ਮੈਂ ਧਰਦੀ ਆ ਚਾਹ ਬੇਬੇ, ਆਪਾਂ ਘੁੱਟ ਪੀ ਲਾਂਗੇ।
ਚੱਲ ਬਣਾ ਲਈ ਭਾਈ, ਕੋਈ ਨੀ।
ਬੇਬੇ ਮੇਰੀ ਗੱਲ ਸੁਣ, ਮੈਂ ਤਾਂ ਨਾ ਮੈਂ ਤਾਂ ਐਸੇ ਇਹਨੇ ਜਾਣਾ ਹੀ ਨਹੀਂਗਾ ਬਾਬਾ, ਐਤਕੀ ਤਾਂ ਆਖੇ ਲੱਗ ਗਿਆ, ਮੇਰੇ ਕਹਿਣਾ ਮੰਨ ਲਿਆ ਇਹਨੇ, ਵਗ ਹੀ ਗਿਆ ਵਧੀਆ ਨਾਲ।
ਹੂੰ ਚੱਲ ਹੋਰ ਮੈਂ ਤਾਂ ਆਪ ਵਧੀਆ ਮਨ ਜਿਹਾ ਠੰਡਾ ਹੋ ਗਿਆ, ਮੈਂ ਕਿਹਾ ਚੱਲ ਦੋਨੇ ਜਣੇ ਵਗ ਗਏ ਅੱਜ। ਹਾਂ, ਪਰ ਜੇ ਤੁਸੀਂ ਮੈਨੂੰ ਦੱਸ ਕੇ ਵਗ ਜਾਂਦੇ, ਚੱਲ ਮੈਂ ਨੂੰ ਐ ਹੋ ਜਾਂਦਾ ਵੀ ਹੋੜੀ ਸਰ ਗਿਆ। ਮੈਂ ਇੰਜ ਕਰੀ ਜਾਂਦੀ, ਮੈਂ ਕਿੱਥੇ ਵਗ ਗਏ ਉਹ।
ਬੇਬੇ ਮੈਨੂੰ ਐ ਸੀਗਾ ਜੇ ਕੋਈ ਇਹਨੂੰ ਬਾਹਰ ਕੇਰਾਂ ਲੈ ਗਿਆ ਮਗਰ ਲਾ ਕੇ, ਫਿਰ ਇਹਨੇ ਆਥਣ ਤਿੱਕਰ ਮੁੜਨਾ ਨਹੀਂਗਾ।
ਵਧੀਆ ਹੋ ਗਿਆ ਪੁੱਤ ਤੂੰ ਲਈ ਗਈ ਤਾਂ ਲਾਈ ਲੱਗ ਗਈ ਹੈਗਾ, ਹੱਥ ਨੂੰ ਟਿੱਕਰ ਨਹੀਂ ਸੀ ਆਉਣਾ ਜੇ ਕਿਸੇ ਨਾਲ ਵਗ ਜਾਂਦਾ।
ਚਲ ਠੀਕ ਹੈ ਮਾਂ, ਮੈਂ ਕੰਮ ਕਰ। ਸੱਚ ਮੰਮੀ ਕਿੱਥੇ ਆ?
ਮੰਮੀ ਤੇਰੀ ਇੱਥੇ ਗਈ ਹੈ, ਕਹਿੰਦੀ ਮੈਂ ਕੰਮ ਕਰ ਜਾ ਕੇ ਆਉਣੀ ਆ ਮਾੜਾ ਜਿਹਾ, ਕਿਤੇ ਹਜੇ ਆਈ ਨਹੀਂ।
ਚਲ ਆ ਜੂਗੀ, ਮੈਂ ਇਹਨੇ ਕੰਮ ਕਰਦੀ ਆ, ਚਾਹ ਦੀ ਘੁੱਟ ਕਰ ਕਰ ਲਾ।
ਚੱਲ ਕਰ ਲਾ, ਚਾਹ ਦੀ ਘੁੱਟ ਕਰ ਲਾ, ਨਾ ਤੂੰ ਪੀ ਲਈ ਨਾ ਮੈਂ ਪੀ ਲੂੰ। ਮੈਂ ਸੋਨੂੰ ਡਿੱਕੀ ਗਈ ਆ ਕਿਦੋਂ ਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਕੁੜੀ ਤਾਂ ਨਹੀਂ ਲੰਘਦੀ ਟੱਪਦੀ ਦੇਖੀ ਜੀ ਇੱਥੋਂ ਦੀ?
ਨਹੀਂ ਦੇਖੀ ਜੀ।
ਦੇਖੀ ਨਹੀਂ ਗੀ?
ਨਹੀਂ ਜੀ।
ਵੇਖ ਲਓ ਮਾੜਾ ਜਿਹਾ ਧਿਆਨ ਨਾਲ ਜੇ ਕਿਤੇ ਵੇਖੀ।
ਨਹੀਂ ਦੇਖ ਲਈ, ਧਿਆਨ ਨਾਲ ਹੀ ਦੇਖੀ ਜੀ, ਨਹੀਂ ਦੇਖੀ।
ਕਿੰਨਾ ਕੁ ਟਾਈਮ ਹੋ ਗਿਆ ਇੱਥੇ ਖੜਿਆਂ ਨੂੰ ਤੁਹਾਨੂੰ?
ਮੈਨੂੰ ਇੱਥੇ ਬਸ ਪੰਜ ਕੁ ਮਿੰਟ ਹੀ ਹੋਏ ਜੀ।
ਪੰਜ ਕੁ ਮਿੰਟ ਹੋ ਗਏ।
ਹਾਂ।
ਚਲੋ ਠੀਕ ਹੈ ਜੀ, ਧੰਨਵਾਦ।
ਆ ਲੈ ਆ ਲੈ ਜਾ ਤੇ ਆਹ ਬਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਈ।
ਬਾਈ ਆਹ ਕੁੜੀ ਤਾਂ ਨਹੀਂ ਲੰਘਦੀ ਦੇਖੀ ਇੱਥੋਂ ਦੀ?
ਨਹੀਂ ਨਹੀਂ ਬਈ, ਅਸੀਂ ਨਹੀਂ ਦੇਖੀ।
ਦੇਖੀ ਨਹੀਂ?
ਨਹੀਂ ਬਈ।
ਬਾਈ ਮਾੜਾ ਜਿਹਾ ਧਿਆਨ ਨਾਲ ਦੇਖ ਲਓ ਜੇ ਦੇਖੀ ਹੋਵੇ ਤਾਂ।
ਨਹੀਂ ਨਹੀਂ ਬਈ, ਅਸੀਂ ਨਹੀਂ ਦੇਖੀ।
ਦੇਖੀ ਨਹੀਂ?
ਹੂੰ ਹੂੰ।
ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਇੱਥੇ ਖੜਿਆਂ ਨੂੰ?
ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਬਈ।
ਘੰਟਾ ਡੇਢ ਘੰਟਾ ਹੋ ਗਿਆ।
ਹਾਂਜੀ ਬਈ।
ਵੇਖ ਲਓ ਬਾਈ ਧਿਆਨ ਨਾਲ ਜੇ ਲੰਘ।
ਨਹੀਂ ਨਹੀਂ ਬਈ, ਨਹੀਂ ਦੇਖੀ।
ਚਲੋ ਠੀਕ ਆ, ਧੰਨਵਾਦ ਬਾਈ।
ਓਕੇ ਬਈ, ਓਕੇ।
ਬਾਈ ਕੀ ਹਾਲ ਆ? ਹੋ ਠੀਕ ਹੋ?
ਹਾਂਜੀ।
ਤੇ ਬਾਈ ਆਹ ਕੁੜੀ ਤਾਂ ਨਹੀਂ ਲੰਘਦੀ ਦੇਖੀ?
ਨਾ ਬਈ।
ਨਾ ਬਈ।
ਵੇਖੀ ਨਹੀਂ?
ਨਾ ਯਾਰ,
ਨਹੀਂ ਬਈ।
ਕਿੱਡੀ ਕੁ ਦੂਰੋਂ ਆਏ ਆ ਬਾਈ ਤੁਸੀਂ ਇਧਰੋਂ?
ਇਧਰੋਂ ਅਸੀਂ ਰੋਡ ਤੋਂ ਕਾਫੀ।
ਮੋੜ ਤੇ ਆਏ ਆ।
ਮੋੜ ਤੋਂ ਹੀ ਆਏ ਆ?
ਹਾਂਜੀ।
ਬਾਈ ਵੇਖ ਲਓ ਮਾੜਾ ਜਿਹਾ ਧਿਆਨ ਨਾਲ ਜੇ ਦੇਖੀ ਹੋਵੇ।
ਨਾ ਨਾ ਬਈ।
ਨਹੀਂ ਨਹੀਂ ਬਈ ਯਾਰ।
ਦੇਖੀ ਨੀ? ਚਲੋ ਠੀਕ ਆ, ਧੰਨਵਾਦ ਬਾਈ।
ਭੂਆ, ਸਨੀ ਵੀ ਨਹੀਂ ਫੋਨ ਚੱਕਦਾ ਪਿਆ ਨਾ, ਉਹ ਹਲੇ ਤੱਕ ਘਰੇ ਆਏ ਆ। ਉਧਰੋਂ ਮਾਂ ਕਹੀ ਜਾਂਦੀ ਆ, ਨੀ ਕੁੜੇ ਤੁਸੀਂ ਚੁੱਲ੍ਹੇ ਲਵੇ ਨਹੀਂ ਲੱਗਦੀਆਂ, ਕੀ ਗੱਲ ਆ ਗਈ, ਕੀ ਘੁਸਰ ਮੁਸਰ ਲਾਈ ਆ? ਮੈਂ ਕੀ ਦੱਸਾਂ ਉਹਨੂੰ?
ਪੁੱਤ, ਕੀ ਆਪਾਂ ਨੂੰ ਚੁੱਲ੍ਹਾ ਚੰਗਾ ਲੱਗੇ? ਕੁਛ ਨਹੀਂ ਚੰਗਾ ਲੱਗਦਾ। ਆਪਣੇ ਤਾਂ ਪਾਣੀ ਨਹੀਂ ਲੰਘਦਾ ਅੱਜ ਤੇ ਪੰਜ ਵੱਜ ਗਏ ਧੀਏ। ਹੁਣ ਦੱਸ ਕੀ ਕਰੀਏ ਆਪਾਂ, ਕਿੱਧਰ ਜਾਈਏ?
ਉਹ ਤਾਂ ਗੱਲ ਠੀਕ ਆ, ਮੈਨੂੰ ਲੱਗਦਾ ਨਾ ਉਹ ਫੋਨ ਤਾਂ ਨਹੀਂ ਚੱਕਦੇ ਹੋਣੇ, ਕਹਿੰਦੇ ਹੁਣ ਹੁਣ ਘਰੇ ਤਾਂ ਜਾਣਾ, ਪੱਕਾ ਹੀ ਬੱਸ ਖਰਾਬ ਹੋਈ ਹੋਊ, ਰਾਹ ਰੂਹ ਚ ਕਿਤੋਂ ਲੈ ਕੇ ਆਇਆ ਹੋਊਗਾ।
ਪੁੱਤ, ਰੱਬ ਕਰੇ ਤੇਰੀ ਹਾਂ ਗੱਲ ਹੀ ਪੂਰੀ ਹੋਵੇ, ਬੱਸ ਹੀ ਖਰਾਬ ਹੋਈ ਹੋਵੇ, ਪਰ ਜਿਹੜੀ ਆਪ ਨੂੰ ਚਿੰਤਾ ਵੜ ਵੜ ਖਾਂਦੀ ਹੈ, ਇਹ ਕੰਮ ਨਾ ਕਰੇ ਪ੍ਰਮਾਤਮਾ।
ਨਾ ਨਾ ਭੂਆ ਜੀ, ਫਿਕਰ ਨਾ ਕਰੋ ਤੁਸੀਂ, ਸਾਰਾ ਕੁਝ ਸੈੱਟ ਹੀ ਹੋਊਗਾ।
ਪੁੱਤ, ਫਿਕਰ ਕਿਉਂ ਨਾ ਕਰਾਂ? ਤੇਰੀ ਮਾਂ ਤੇ ਤੇਰਾ ਪਿਓ ਮੇਰੇ ਸਿਰ ਤੇ ਘਰ ਛੱਡ ਕੇ ਵਗ ਜਾਂਦੇ ਵੀ ਚੱਲ ਹੈਗੀ ਆ, ਤੇ ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂਗੀ ਜੇ ਕੋਈ ਊਚ ਨੀਚ ਹੋਗੀ। ਆ ਆ ਗਿਆ ਸ਼ਨੀ, ਲੈ ਆ ਹੁੰਦਾ ਸ਼ਨੀ ਤਾਂ।
ਆ ਗਏ ਤੁਸੀਂ?
ਯਾਰ ਤੁਹਾਨੂੰ ਚੰਗਾ ਭਲਾ ਪਤਾ, ਬਿੰਦੇ ਬਿੰਦੇ ਫੋਨ ਲਾਈ ਜਾਂਦੀਆਂ, ਬਿੰਦੇ ਬਿੰਦੇ ਫੋਨ ਲਾਈ ਜਾਂਦੀਆਂ।
ਮੈਨੂੰ ਇਹ ਤਾਂ ਦੱਸ ਦਿਓ ਕਿਵੇਂ ਬੱਸ ਖਰਾਬ ਹੋ ਗਈ, ਕੀ ਕੀ- ਕਿੱਥੋਂ, ਕੁੜੀ ਕਿੱਥੇ ਆ?
ਨਾ ਤਾਂ ਬੱਸ ਖਰਾਬ ਹੋਈ ਆ, ਠੀਕ ਆ ਨਾ, ਸਕੂਲ ਦੇ ਟਾਈਮ ਉਹ ਸਹੀ ਟਾਈਮ ਉਹ ਮਨਿੰਦਰ ਆ ਗਈ ਸੀ ਉੱਥੋਂ।
ਆ ਗਈ ਸੀ? ਤੇ ਮਨਿੰਦਰ ਗਈ ਕਿੱਧਰ?
ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਦੁਕਾਨਾਂ ਤੇ ਧੱਕੇ ਖਾ, ਸਕੂਲ 'ਚ ਧੱਕੇ ਖਾ, ਆਟੋ ਰਿਕਸ਼ੇ ਵਾਲਿਆਂ ਨੂੰ ਪੁੱਛਦਾ, ਉਹ ਕਹਿੰਦੇ ਵੀ ਕਿਤੇ ਨਹੀਂ ਦੇਖਿਆ ਸੀ ਤਾਂ ਉਹਨੂੰ।
ਹਾਏ, ਕਿੱਧਰ ਭੱਗ ਗਈ ਉਹ? ਮੇਰੀ ਗੱਲ ਸੁਣੋ, ਉਹਦਾ ਨੰਬਰ ਹੈਗਾ ਉਹ ਜਿਹੜਾ ਸਕੂਟਰੀ ਤੇ ਛੱਡਣ ਆਉਂਦਾ ਹੁੰਦਾ ਸੀ ਉਹਨੂੰ?
ਯਾਰ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਉਹਦਾ ਨੰਬਰ ਮੈਂ ਕੀ ਕਰਨਾ ਸੀ?
ਨਹੀਂ ਨਹੀਂ, ਇਹ ਮੰਮੀ ਗੱਲ ਕਰਦੀ ਸੀ, ਮੇਰੇ ਦਿਮਾਗ 'ਚ ਗੱਲ ਆਈ ਹੈ ਵੀ ਕਈ ਵਾਰੀ ਖਾਣ ਪੀਣ ਲਾਗੇ ਹੁਣ।
ਪੰਦਰਾਂ ਮਿੰਟ ਹੁੰਦੇ ਆ, ਵੀਹ ਮਿੰਟ ਹੁੰਦੇ ਆ, ਅੱਧਾ ਘੰਟਾ ਹੁੰਦਾ, ਦੋ ਦੋ ਢਾਈ ਢਾਈ ਘੰਟੇ ਹੁੰਦੇ ਆ, ਪੰਜ ਵੱਜ ਗਏ।
ਕੰਮੋ, ਇੰਨਾ ਚਿਰ ਨਹੀਂ ਹੁੰਦਾ ਖਾਣ ਪੀਣ ਨੂੰ। ਨਾਲੇ ਆਪਾਂ ਨੂੰ ਪਤਾ ਹੀ ਹੈ ਮਨਿੰਦਰ ਦਾ, ਐਂ ਖੜਦੀ ਨਹੀਂ ਉਹ, ਨਜਾਇਜ਼ ਨਹੀਂ ਕਿਸੇ ਕੋਲੇ ਖੜਦੀ ਕੀ, ਉਹਦਾ ਟਾਈਮ ਦੀ ਪਾਬੰਦ ਹੈ।
ਨਹੀਂ ਮੰਮੀ, ਕਈ ਵਾਰ ਆ ਬੱਚੇ ਦਾ ਦਿਮਾਗ ਖਰਾਬ ਹੁੰਦਾ ਨਾ, ਬੱਚਾ ਸੋਚਦਾ ਵੀ ਚੱਲ ਘਰ ਤੋਂ ਥੋੜਾ ਪਾਸੇ ਰਹਿ ਕੇ ਆਪਾਂ ਹੱਸ ਖੇਡ ਲਈਏ।
ਕੀ ਹੋ ਗਿਆ? ਲੱਗ ਗਿਆ ਪਤਾ?
ਨਹੀਂ, ਕੁਛ ਨਹੀਂ ਮੰਮੀ, ਉਹ ਕਿਸੇ ਪਾਸੇ ਆ ਜੂਗੀ, ਕੋਈ ਗੱਲ ਨਹੀਂ, ਕਿਤੇ ਇੱਧਰ ਉੱਧਰ।
ਉਹ ਸਹੇਲੀ ਕੋਲ ਵਗ ਗਈ, ਸਹੇਲੀ ਕੋਲ ਸਹੇਲੀ ਕੋਲ ਵਗ ਗਈ ਉਹ।
ਹਮ, ਕਿਹੜੀ ਸਹੇਲੀ ਕੋਲ ਵਗ ਗਈ? ਪਤਾ ਤਾਂ ਹੋਊ, ਕੋਈ ਨਾਂ ਟਿਕਾਣਾ, ਕੋਈ ਥੇਹ ਟਿਕਾਣਾ, ਉਹਦਾ ਪਤਾ ਤਾਂ ਹੋਊ ਕਿੱਥੋਂ ਦੀ ਹੈ।
ਹਾਂ ਹਾਂ, ਉਹ ਕੁੜੀ ਪੜ੍ਹਦੀ ਸੀ ਉਹਦੇ ਨਾਲ ਪੂਜਾ, ਉਹਨੂੰ ਨਾ ਨੌਕਰੀ ਮਿਲੀ ਹੈਗੀ।
ਹਾਂ, ਤੈਨੂੰ ਵਾਲਾ ਪਤਾ ਲੱਗ ਗਿਆ ਹੈ, ਭਾਲਣ ਤਾਂ ਹੋ ਗਿਆ।
ਇਹ- ਇਹਨਾਂ ਨੇ ਇਹਨਾਂ ਨੇ ਦੱਸਿਆ ਮੰਮੀ ਮੈਨੂੰ, ਇਹਨਾਂ ਨੇ ਦੱਸਿਆ।
ਮੰਮੀ, ਪਹਿਲੇ ਹੀ ਦਿਮਾਗ ਵਾਲਾ ਖਰਾਬ ਹੋਇਆ ਪਿਆ ਮਨਿੰਦਰ ਦਾ, ਕੁਛ ਨਹੀਂ ਪਤਾ ਲੱਗਿਆ। ਮਾਂ ਬਣ ਕੇ ਨਾ ਥੋੜਾ ਜਿਹਾ ਚੁੱਪ ਰਹੋ, ਮੇਰਾ ਦਿਮਾਗ ਪਹਿਲੇ ਹੀ ਬਹੁਤ ਖਰਾਬ ਆ। ਉਧਰੋਂ ਬਾਪੂ ਆ ਕੇ ਮੈਨੂੰ ਬੋਲੂਗਾ, ਉਧਰੋਂ ਬੇਬੇ ਹੈ ਨਹੀਂ ਘਰੇ। ਮੈਨੂੰ ਐ ਨਹੀਂ ਸਮਝ ਲੱਗਦੀ ਵੀ ਮੈਂ ਕੀ ਜਵਾਬ ਦੂੰਗਾ।
ਬੇ ਪੁੱਤ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਕੀ ਬੋਲਣਾ, ਮੈਂ ਤਾਂ ਤੁਹਾਨੂੰ ਮੱਤਾਂ ਦਿੰਦੀ ਹੁੰਦੀ ਸੀ ਉਦੋਂ, ਤੁਸੀਂ ਕਹਿੰਦੇ ਹੁੰਦੇ ਸੀਗੇ ਵੀ ਤੂੰ ਤਾਂ ਉਹੀ ਬੋਲੀ ਜਾਂਦੀ ਹੈਗੀ, ਤੈਨੂੰ ਤਾਂ ਪਤਾ ਨਹੀਂ ਕਿਸੇ ਗੱਲ ਦਾ। ਪਰ ਹੁਣ ਤੁਹਾਡੇ ਮੂਹਰੇ ਆ ਗਿਆ ਨਾ ਸਾਰਾ ਕੁਝ।
ਭੈਣ ਜੀ, ਜੇ ਮੂਹਰੇ ਆਇਆ ਹੁੰਦਾ ਨਾ ਫੇਰ ਅਸੀਂ ਯਕੀਨ ਮੰਨ ਲੈਂਦੇ, ਪਰ ਸਾਡੀ ਕੁੜੀ ਇਹੋ ਜਿਹੀ ਹੈ ਨਹੀਂ ਜਿਹੋ ਜਿਹੀ ਤੂੰ ਮੰਨਦੀ ਆ। ਆ ਤੂੰ ਚੌਵੀ ਘੰਟੇ ਲੱਗੀ ਰਹਿੰਦੀ ਸੀ, ਰਹਿੰਦਾ ਖੁੰਦਾ ਉਹਨੂੰ ਲਿਆ ਕੇ ਸਾਡੇ ਸਿਰ ਤੇ ਬਾਤਾ।
ਭੂਆ,
ਇਹ ਕੀ ਪਤਾ ਹੈ ਕੋਈ ਤੁਸੀਂ ਰਲ ਮਿਲ ਕੇ ਕੁਛ ਕੀਤਾ।
ਮੇਰੀ ਗੱਲ ਸੁਣ, ਮੈਂ ਨਾ ਉਹ ਜਿਹੜਾ ਮੁੰਡਾ ਕਹਿੰਦੀ ਹੈ ਕੰਮੋਂ, ਉਹਦਾ ਪਤਾ ਕਰਾਂ ਮਾੜਾ ਜਿਹਾ।
ਨਹੀਂ ਨਹੀਂ,
ਹਾਂ, ਉਹਦਾ ਪਤਾ ਕਰ ਪੁੱਤ ਤੂੰ, ਮੈਂ ਨਾਲ ਚੱਲਾਂ ਤੇਰੇ?
ਨਹੀਂ ਨਹੀਂ, ਤੁਸੀਂ ਘਰੇ ਰਹੋ, ਤੈਨੂੰ ਪਤਾ ਹੀ ਆ ਫਿਰ ਮੈਂ ਦੇਖਦਾਂਗਾ।
ਮਾੜਾ ਜਿਹਾ ਆਸੇ ਪਾਸੇ ਕਿਤੇ ਪੁੱਛ ਲਿਓ ਇੱਥੇ।
ਉਹਦਾ ਪਤਾ ਕਰ ਲੈ ਪੁੱਤ, ਚੱਲ ਖਬਰਾਂ ਉਹਦਾ ਪਤਾ ਲੱਗ ਜੇ ਕੋਈ।
ਹਾਂ, ਉਹਦਾ ਨਾਲ ਉੱਥੇ ਜਾਂਦਾ ਹੀ ਆ ਨਾ ਪੜਾਉਣ। ਤੇਰੀ ਗੱਲ ਸਹੀ ਹੈ ਮੰਮੀ, ਕਈ ਵਾਰੀ ਹਨਾ ਪਤਾ ਹੁੰਦਾਗਾ ਨਾਲ ਦਿਆਂ ਨੂੰ।
ਆਹੋ, ਪਤਾ ਹੁੰਦਾ ਨਾਲ ਦਿਆਂ ਨੂੰ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹੀ ਜਾਂਦੀ ਆ ਵੀ ਗੌਰ ਕਰ ਲਓ ਭਾਈ। ਹੁਣ ਵੀ ਤਾਂ ਉੱਠ ਕੇ ਤੁਰੇ ਹੀ ਹੋ, ਜੇ ਉਹਦੇ ਦੀ ਗੌਰ ਕਰ ਲੈਂਦੇ।
ਗੌਰ ਹੀ ਹੈ ਭੈਣ ਜੀ, ਬਿਨਾਂ ਗੌਰ ਤੋਂ ਨਹੀਂ ਅਸੀਂ ਸੀਗੇ ਗੇ। ਉਹ ਤਾਂ ਠੀਕ ਹੈ, ਜਦੋਂ ਕਹਿੰਦੇ ਹੁੰਦੇ ਆ ਨਾ ਕਿ ਵੀ ਇੱਕ ਦੇ ਮਗਰ ਸੌ ਕੁੱਤਾ ਪੈ ਜਾਂਦਾ, ਉਹਦਾ ਫਿਰ ਕੁਛ ਬਣਦਾ ਨਹੀਂ ਇਕੱਲੇ ਦਾ। ਉਹ ਗੱਲ ਸਾਡੇ ਹੋਈ ਪਈ ਹੈ, ਸਾਡੇ ਮਗਰ ਕੁੱਤੇ ਪਏ ਫਿਰਦੇ ਆ।
ਹਮ, ਜੇ ਤੁਹਾਡੇ ਮਗਰ ਕੁੱਤੇ ਪਏ ਫਿਰਦੇ ਆ ਨਾ, ਫਿਰ ਤੁਹਾਨੂੰ ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਹੈ ਵੀ ਕੌਣ ਸਾਡਾ ਚੰਗਾ ਕਰ ਰਿਹਾ, ਕੌਣ ਸਾਡਾ ਮਾੜਾ ਕਰ ਰਿਹਾ, ਕੀ ਸਾਡਾ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਾਹਲੀਆਂ ਸਿਆਣੀਆਂ ਤੁਸੀਂ ਬਣੀਆਂ ਬੈਠੀਆਂ ਹੋਈਆਂ, ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਵੀ ਸਾਡੀ ਕੁੜੀ ਕੀ ਕਰਦੀ ਹੈ, ਕੀ ਨਹੀਂ ਕਰਦੀ।
ਕੋਈ ਨਹੀਂ ਭੈਣ ਜੀ, ਸਾਨੂੰ ਪਤਾ ਹੀ ਹੈ ਕੌਣ ਸਾਡਾ ਚੰਗਾ ਕਰਦਾ, ਕੌਣ ਮਾੜਾ ਕਰਦਾ।
ਓਹੋ,
ਪਿੰਡ ਛੱਡ ਕੇ ਸ਼ਹਿਰ ਚ ਆ ਗਏ ਤੇ ਸਾਡੇ ਤਾਂ ਆਪਦੇ ਹੀ ਸਾਡੇ ਬੈਰੀ ਬਣ ਗਏ, ਜਿਹੜੇ ਸ਼ਹਿਰ 'ਚ ਵੀ ਸਾਡੇ ਦੁਸ਼ਮਣਾਂ ਨੂੰ ਲਿਆ ਕੇ ਸਾਡੇ ਸਿਰ ਤੇ ਬਾਹਣ ਲੱਗ ਗਏ।
ਮੇਰੀ ਗੱਲ ਸੁਣ ਲੈ, ਮੈਨੂੰ ਵਾਲੀਆਂ ਗੱਲਾਂ ਸੁਣਾਉਣ ਦੀ ਕੋਈ ਲੋੜ ਨਹੀਂ ਹੈਗੀ ਵੀ ਲਿਆ ਕੇ ਸਿਰ ਤੇ ਖੜਾ ਤੇ। ਜੇ ਮੈਂ ਨਾ ਉਹਨੂੰ ਰਾਹ 'ਚ ਟੱਕਰਦੀ, ਉਹਨੇ ਤਾਂ ਫੇਰ ਵੀ ਤੁਹਾਡਾ ਘਰ ਭਾਲ ਹੀ ਲੈਣਾ ਸੀਗਾ, ਫੇਰ ਵੀ ਉਹਨਾਂ ਤੇ ਇੱਥੇ ਆ ਹੀ ਜਾਣਾ ਸੀਗਾ।
ਮੇਰੀ ਵੀ ਗੱਲ ਸੁਣ ਲਓ, ਤੁਸੀਂ ਆਪਸ ਵਿੱਚ ਕਿਉਂ ਜਿੱਦੀ ਜਾਂਦੇ ਹੋਗਾ?
ਹਮ।
ਵਕਤ ਕੀ ਪਿਆ, ਤੁਸੀਂ ਗੱਲਾਂ ਕਿਹੜੀਆਂ ਕਰੀ ਮਾਂ ਬਣ ਕੇ। ਚੁੱਪ ਕਰ ਜਾ ਤੂੰ ਵੀ।
ਤੇ ਮੈਂ ਕਦੋਂ ਕੁਝ ਬੋਲਦੀ ਆ? ਮੈਂ ਤਾਂ ਚੁੱਪ ਹੀ ਆ, ਆਹੀ ਲੱਗੀ ਪਈ ਹੈਗੀ ਬਾਹਲੀ ਅਕਲ ਵਾਲੀ।
ਇਹ ਤਾਂ ਵੱਡੇ ਤੇ ਨੂਨ ਪਾਉਂਦੀ ਹੈ, ਵੱਡੇ ਤੇ ਨੂਨ ਸਿੱਟਦੀ ਹੈ ਇਹ।
ਭੂਆ ਜੀ, ਤੁਸੀਂ ਚੁੱਪ ਕਰ ਜਾ ਕਰੋ।
ਮੈਂ ਤਾਂ ਚੁੱਪ ਹੀ ਆ ਪੁੱਤ, ਇਹਨੂੰ ਬਹਿ ਜਾਣ ਦੇ।
ਹਮ। ਮੈਂ ਤਾਂ ਬੈਠੀ ਆ, ਮੈਂ ਕੀ ਕਰਨਾਗਾ? ਮੇਰੀ ਗੱਲ ਸੁਣ ਲੈ ਕੁੜਕੇ, ਆ ਬਾਲੀ ਇਹਨਾਂ ਦੀ ਚਿੰਤਾ ਜੀ ਨਾ ਕਰਿਆ ਕਰ, ਆਪਦਾ ਖਿਆਲ ਰੱਖ ਲੈ। ਸਾਰੀ ਦਿਹਾੜੀ ਮਨਿੰਦਰ ਆਏ ਹੋ ਗਿਆ, ਮਨਿੰਦਰ ਨੂੰ ਆਏ ਹੋ ਗਿਆ, ਭੂਆ ਨੂੰ ਆ ਹੋ ਗਿਆ, ਆਪਦੀ ਵੀ ਫਿਕਰ ਕਰ ਲੈ ਕੋਈ ਮਾੜੀ ਮੋਟੀ।
ਮੰਮੀ ਤੂੰ ਹੈਗੀ ਨਾ ਮੇਰੀ ਫਿਕਰ ਕਰਨ ਵਾਸਤੇ।
ਤੇ ਮੈਂ ਤਾਂ ਹੈਗੀ, ਜਿਹੜੀ ਦਵਾਈ ਬੂਟੀ ਲੈਣੀ ਐ ਉਹ ਤਾਂ ਤੂੰ ਹੀ ਲੈਣੀ ਐ, ਮੈਂ ਤਾਂ ਨਹੀਂ ਉਹ ਕਰਨੀ।
ਮੰਮੀ ਦਵਾਈ ਨਾ ਮੁੱਕ ਗਈ, ਗਈ ਨਹੀਂ ਹੈਗੀ ਦਵਾਈ ਲੈਣ ਹਜੇ ਮੈਂ।
ਹਾਂ, ਤੇ ਫੇਰ ਜਿਹੜਾ ਹੈ ਉਧਰ ਫਿਰਦਾ ਭੌਂਕਦਾ, ਤੇ ਉਹਨੂੰ ਤੂੰ ਕਹਿ ਮੈਨੂੰ ਦਵਾਈ ਦਵਾ ਕੇ ਲਿਆ, ਇੰਨਾ ਤਾਂ ਕਹਿ ਸਕਦੀ ਐ, ਜਾ ਜਾ ਕੇ ਲੈ ਲੈ ਦਵਾਈ।
ਹਾਂ।
ਹਾਂ, ਮਾਰਦੀ ਆ ਗੱਲਾਂ। ਲੈ ਆ ਤਾਂ ਬਣ ਗਈ ਨਾ ਹੁਣ ਗੱਲ, ਹੁਣ ਨਜ਼ਾਰਾ ਆਊਗਾ। ਮੈਨੂੰ ਪੱਕਾ ਯਕੀਨ ਹੈ ਕਿ ਕਿੱਕਰ ਸੇ ਉਹਨੇ ਕੰਮ ਕੀਤਾ ਹੋਇਆ ਹੈ। ਹੁਣ ਲੱਗ ਜੂ ਪਤਾ। ਆ ਜਿਹੜੀ ਬਾਹਲੀ ਫੁਕਰੀ ਫਿਰਦੀ ਆ ਭੂਆ ਜੀ, ਨਾਲੇ ਆ ਮਾਂ, ਵੀ ਮਾਂ ਨੂੰ ਇੰਨਾ ਚੱਜ ਨਹੀਂ ਹੈਗਾ ਮੇਰੀ ਧੀ ਕੀ ਕਰਦੀ ਫਿਰਦੀ ਆ, ਕਿੱਥੇ ਫਿਰਦੀ ਆ। ਆਪ ਦੋਨੇ ਜੀ ਮਾਰ ਕੇ ਹੱਥ ਹੱਥ ਫੇਰ ਪਿੰਡ ਜਾ ਵੱਜੇ ਹੈ। ਵੀ ਦੱਸ ਪਿੰਡ ਤੁਹਾਡਾ ਕੀ ਰੱਖਿਆ? ਜਵਾਕ ਤਾਂ ਤੁਹਾਡੇ ਇੱਥੇ ਬੈਠੇ ਨੇ, ਹੈ ਤੁਸੀਂ ਇੱਥੇ ਬੈਠੇ ਜਵਾਕਾਂ ਦੀ ਫਿਕਰ ਕਰੋ। ਹਮ, ਚੱਲ ਆਪਾਂ ਕੀ ਲੈਣਾ, ਮੇਰੇ ਵੱਲੋਂ ਤਾਂ ਵਧੀਆ ਹੋ ਗਿਆ ਜਿਹੜਾ ਇਹ ਕੰਮ ਹੋ ਗਿਆ, ਵਧੀਆ ਹੈ। ਕਿੱਕਰ ਸਿੰਘ ਆਪਦੀ ਮੰਗ ਲੈ ਜੂਗਾ। ਇੱਕ ਤਾਂ ਗਈ ਨਾ, ਆ ਰਹਿ ਗਈ ਇੱਕ, ਕੋਈ ਨਹੀਂ ਇਹਦਾ ਵੀ ਫਾਹਾ ਵੱਢਿਆ ਜਾਊਗਾ ਫਿਰ।
ਲੱਗਿਆ ਪਤਾ ਕੁਛ? ਮੈਂ ਤੁਹਾਨੂੰ ਹੀ ਡਿੱਕੀ ਜਾਂਦੀ ਸੀ, ਮੈਨੂੰ ਕੁਛ ਨਹੀਂ ਸਮਝ ਆਉਂਦੀ ਗੀ।
ਕੁਛ ਨਹੀਂ ਪਤਾ ਲੱਗਿਆ ਯਾਰ।
ਉਹ ਮੁੰਡੇ ਦਾ ਵੀ ਨਹੀਂ ਪਤਾ ਲੱਗਿਆ ਕੁਛ, ਸਕੂਟਰੀ ਵਾਲੇ ਦਾ?
ਨਹੀਂ ਲੱਗਿਆ ਪਤਾ ਤਾਂ ਹੈਗਾ ਹੁਣ ਮੈਨੂੰ ਵੀ ਕਿੱਥੋਂ ਦਾ ਹੈ ਕਿੱਥੋਂ ਨਹੀਂ। ਹੁਣ ਸਿੱਧਾ ਅਗਲੇ ਦੇ ਘਰੇ ਵੀ ਨਹੀਂ ਨਾ ਜਾ ਸਕਦੇ, ਤੈਨੂੰ ਪਤਾ ਤਾਂ ਹੈਗਾ ਐਡਾ ਵੱਡਾ ਪੰਗਾ ਜੋ ਪਿਆ ਵਾ ਉਹਨਾਂ ਨਾਲ।
ਅੱਡੇ ਉੱਡੇ ਤੇ ਪੁੱਛ ਲੈਂਦੇ ਤੁਸੀਂ।
ਯਾਰ ਕੰਮੋ, ਮੈਂ ਸਾਰੇ ਕਿਤੇ ਪਤਾ ਕਰ ਲਿਆ, ਨਹੀਂ ਵੇਖੀ ਮਨਿੰਦਰ ਕਿਸੇ ਨੇ।
ਕਮਲੀ ਜੀ ਕਿੱਧਰ ਚੱਲ ਗਈ?
ਉਹ ਤਾਂ ਘਰੋਂ ਬਾਹਰ ਪੈਰ ਨਹੀਂ ਪੱਟਦੀ ਹੁੰਦੀ ਪੁੱਛੇ ਬਿਨਾਂ, ਆਏ ਬਿਨਾਂ ਦੱਸੇ ਕਿਤੇ ਵਗ ਗਈ। ਹੁਣ ਵਿਆਹ ਸ਼ਾਦੀ ਹੈ, ਮੰਨ ਲਾ ਕਿਸੇ ਦੀ ਸਹੇਲੀ ਕੋਈ ਨਾਲ ਪੜ੍ਹਦੀ ਹੈ, ਕਿਤੇ ਜਾਣਾ ਆਉਣਾ ਹੁੰਦਾ, ਫਿਰ ਵੀ ਆਪਾਂ ਨੂੰ ਪੰਜਾਹ ਵਾਰੀ ਪੁੱਛਦੀ ਆ, ਮੈਂ ਜਾਵਾਂ ਜਾਂ ਨਾ ਜਾਵਾਂ, ਜਾਵਾਂ ਜਾਂ ਨਾ ਜਾਵਾਂ। ਇਹ ਕੀ ਹੋ ਗਿਆ ਹੋਣਾ?
ਰੌਲਾ ਤਾਂ ਕੰਮੋ ਉਹੀ ਆ, ਉਹੀ ਤਾਂ ਮੈਨੂੰ ਨਹੀਂ ਸਮਝ ਆ ਰਹੀ ਕਿ ਉਹਨੇ ਤਾਂ ਛੋਟਾ ਜਿਹਾ ਕੋਈ ਕੰਮ ਕਰਨਾ ਹੋਵੇ, ਉਹਨੇ ਕੋਈ ਚੀਜ਼ ਲੈਣੀ ਹੋਵੇ, ਜਾਂ ਤੈਨੂੰ ਪੁੱਛਦੀ ਆ ਜਾਂ ਮੈਨੂੰ ਪੁੱਛਦੀ ਆ, ਵੀਰੇ ਮੈਂ ਆਹ ਚੀਜ਼ ਲੈ ਕੇ ਆਉਣੀ ਆ, ਮੇਰੇ ਨਾਲ ਚੱਲੇਗਾ ਹੈਂ। ਚੱਲ ਆਹ ਸਕੂਲ ਦੀ ਗੱਲ ਆ ਗਈ, ਚਲੋ ਜਿਹੜੀ ਚੀਜ਼ ਖਾਣੀ ਪੀਣੀ ਆ ਉਹ ਤਾਂ ਬਹਿ ਜਾਂਦੀ ਆ। ਜੇ ਉਹਨੇ ਕੋਈ ਚੀਜ਼ ਲੈਣੀ ਆ, ਕਿਸੇ ਸਹੇਲੀ ਦੇ ਵਿਆਹ ਜਾਣਾ ਹੈ, ਕਿਸੇ ਪ੍ਰੋਗਰਾਮ ਤੇ ਜਾਣਾ, ਉਹ ਤਾਂ ਕਹਿੰਦੀ ਹੁੰਦੀ ਆ, ਮੈਨੂੰ ਸੌ ਵਾਰ ਦੱਸ ਕੇ ਜਾਂਦੀ ਆ, ਵੀਰੇ ਅੱਜ ਮੈਂ ਪ੍ਰੋਗਰਾਮ ਤੇ ਜਾਊਂਗੀ, ਲੇਟ ਹੋ ਜਾਊਂਗੀ, ਐਵੇਂ ਨਾ ਟੈਨਸ਼ਨ ਲਈ ਜਾ। ਅੱਜ ਪਤਾ ਨਹੀਂ।
ਪਤਾ ਗੱਲ ਕੀ ਆ, ਮੈਨੂੰ ਤਾਂ ਤਾਂ ਫਿਕਰ ਹੋਈ ਪਈ ਹੈਗੀ। ਉਧਰੋਂ ਮੰਮੀ ਬਾਰ-ਬਾਰ ਤੁੰਨੀ ਜਾਂਦੀ ਹੈ, ਤੁੰਨੀ ਜਾਂਦੀ ਹੈ। ਤੈਨੂੰ ਪਤਾ ਜਦੋਂ ਇੱਕ ਬੰਦਾ ਗੱਲਾਂ ਕਹੀ ਜਾਂਦਾ ਰਹਿੰਦਾ ਨਾ, ਕਹੀ ਜਾਂਦਾ ਰਹਿੰਦਾ, ਦੂਸਰੇ ਬੰਦੇ ਦਾ ਵੀ ਦਿਮਾਗ ਖਰਾਬ ਹੋ ਜਾਂਦਾ। ਉੱਥੇ ਬੈਠੀਆਂ ਬੈਠੀਆਂ ਭੂਆ ਤੇ ਮੰਮੀ ਲੜ ਪੈਣੀਆਂ ਸੀ, ਮੈਨੂੰ ਤਾਂ ਘਬਰਾਹਟ ਹੋਣ ਲੱਗ ਗਈ। ਮੈਂ ਤਾਂ ਦਵਾ ਦਵ ਨੱਸਤੀ ਫਿਰ, ਮੇਰੇ ਤਾਂ ਇੰਨਾ ਜੀ ਘਬਰਾਉਣ ਲਾਤਾ ਉਹਨਾਂ ਨੇ। ਉਹਨਾਂ ਨੂੰ ਪਤਾ ਨਾਲੇ ਵੀ ਕੰਮੋਂ ਕਿਸ ਹਾਲ 'ਚ ਆ। ਮੈਂ ਮੰਨਦੀ ਹੈਗੀ, ਠੀਕ ਆ ਨਾ, ਵੀ ਫਿਕਰ ਹੁੰਦੀ ਆ, ਪਰ ਫਿਕਰ ਦੇ ਨਾਲ ਨਾਲ ਜਦੋਂ ਲੜ ਪੈਂਦੇ, ਕਲੇਸ਼ ਪਾ ਲੈਂਦੀਆਂ ਨੇ ਨਾ, ਮੇਰਾ ਉਦੋਂ ਦਿਲ ਘਬਰਾਉਣ ਲੱਗ ਜਾਂਦਾ ਕਿ ਤੁਸੀਂ ਬਾਗੇ, ਮੈਂ ਕਿਹਨੂੰ ਕਹਾਂ।
ਚੱਲ ਕੋਈ ਨਾ ਕੰਮੋ, ਉਹ ਤਾਂ ਸਿਆਣੀਆਂ। ਹੁਣ ਮੰਮੀ ਦਾ ਵੀ ਆਪਾਂ ਨੂੰ ਪਤਾ, ਉਹਦਾ ਗੱਲ ਕਹਿਣ ਦਾ ਤਰੀਕਾ ਹੋਰ ਆ, ਕਹਿੰਦੀ ਉਹ ਕੁਝ ਹੋਰ ਹੁੰਦੀ ਆ, ਕਹਿਣ ਦਾ ਹਿਸਾਬ ਕਿਤਾਬ ਉਹਦਾ ਕੁਝ ਹੋਰ ਹੁੰਦਾ ਗਾ।
ਕਹਿੰਦੇ ਹੁੰਦੇ ਆ ਧੀਆਂ ਕਿਹੜਾ ਦੋ ਵਾਰ ਉੱਠ ਕੇ ਖਾਂਦੀਆਂ ਨੇਗੀਆਂ, ਵੀ ਧੀਆਂ ਤੋਂ ਡਰਦਾ ਆਹ। ਜਦੋਂ ਇਹੋ ਜਿਹੀਆਂ ਘਟਨਾਵਾਂ ਹੋਣ ਲੱਗ ਜਾਂਦੀਆਂ ਨਾ, ਤਾਂ ਕਹਿੰਦੇ ਹੁੰਦੇ ਆ ਵੀ ਧੀ ਰੱਬਾ ਨਾ ਦੇ। ਪਹਿਲੇ ਹੀ ਆਪਾਂ ਤਾਂ ਇੰਨੀਆਂ ਔਖਾਂ ਚੋਂ ਲੰਘੀ ਜਾਂਦੇ ਹੈਗੇ, ਜੇ ਕੋਈ ਗੱਲਬਾਤ ਹੋ ਗਈ ਨਾ ਉੱਨੀ ਇੱਕੀ, ਕਿਸੇ ਨੇ ਨੀ ਆਪਾਂ ਨੂੰ ਜਿਉਣ ਦੇਣਾ ਗਾ।
ਉਹ ਨਹੀਂ ਨਹੀਂ, ਤੂੰ ਸੁਭ ਸੁਭ ਬੋਲ, ਮੈਨੂੰ ਉਮੀਦ ਆ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਹੋਣੀ।
ਨਹੀਂ ਨਹੀਂ, ਉਹ ਮੈਂ ਇਹ ਇਹ ਥੋੜੋ ਕਹਿੰਨੀ ਹੈਗੀ ਵੀ ਮੈਨੂੰ ਨਹੀਂ ਉਮੀਦ ਹੈਗੀ। ਮੈਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਇਹ ਸੱਚਾ ਪਾਤਸ਼ਾਹ, ਜੇ ਭੁੱਲ ਭੁਲੇਖੇ ਸਾਡੇ ਤੋਂ ਕੋਈ ਗਲਤੀ ਵੀ ਹੋ ਗਈ ਹੈ ਨਾ, ਆ ਕੁੜੀ ਵਾਲੀ ਅਣਹੋਣੀ ਨਾ ਸਾਡੇ ਨਾਲ ਕੋਈ ਕਰੀ, ਕਿਉਂਕਿ ਤੁਹਾਨੂੰ ਵੀ ਪਤਾ ਗਾ ਲੋਕ ਨਾ ਖੰਭਾਂ ਦੀਆਂ ਡਾਰਾਂ ਬਣਾ ਲੈਂਦੇ ਨੇਗੇ। ਜਦੋਂ ਮੰਮੀ ਵੀ ਬੋਲੀ ਜਾਂਦੀ ਹੈ ਘਰੇ ਬੈਠੀ। ਮੇਰੀ ਗੱਲ ਸੁਣਿਓ, ਪਾਣੀ ਲਿਆ ਕੇ ਦਵਾਂ?
ਹਾਂ
ਕਿਤੇ ਸੱਚੀ ਤਾਂ ਨਹੀਂ ਉਹ ਉਹਦੇ ਨਾਲ ਬਾਗੀ ਹੋਵੇ?
ਯਾਰ ਕੰਮੋ, ਤੂੰ ਕਮਲੀ ਹੋਈ ਆ?
ਨਹੀਂ ਨਹੀਂ,
ਤੂੰ ਮਨਿੰਦਰ ਨੂੰ ਜਾਣਦੀ ਨਹੀਂ? ਹਲੇ ਤੱਕ ਵੀ ਨਹੀਂ ਜਾਣਦੀ।
ਮੈਂ ਉਵੇਂ ਨਹੀਂ,
ਮੈਨੂੰ ਮੇਰੇ ਨਾਲ ਕੋਈ ਮਨਿੰਦਰ ਗੱਲ ਸਾਂਝੀ ਕਰੇ ਕੋਈ ਨਾ ਕਰੇ, ਤੈਨੂੰ ਉਹ ਹਰ ਗੱਲ ਦੱਸਦੀ ਆ, ਤੈਨੂੰ ਉਹ ਆਪਦੀ।
ਮੇਰੀ ਮੇਰੀ ਪੂਰੀ ਗੱਲ ਤਾਂ ਸੁਣ ਲਓ, ਮੇਰੇ ਕਹਿਣ ਦਾ ਮਤਲਬ ਵੀ ਸੁਣ ਲਓ ਕੀ ਆ। ਕਈ ਵਾਰੀ ਪਤਾ ਕੀ ਹੁੰਦਾ, ਜਦੋਂ ਇੱਕ ਹੀ ਗੱਲ ਬੰਦਾ ਬਾਰ-ਬਾਰ ਘਰ 'ਚ ਸੁਣੀ ਜਾਂਦਾ ਨਾ, ਇੱਕ ਹੀ ਬਾਰ-ਬਾਰ ਬੰਦਾ ਗੱਲ ਸੁਣੀ ਜਾਂਦਾ। ਹੁਣ ਬੰਦਾ ਮਰਦਾ ਕਦੋਂ ਆ, ਬੰਦਾ ਫਾਹਾ ਕਦੋਂ ਲੈਂਦਾ, ਖੁਦਕੁਸ਼ੀ ਕਦੋਂ ਕਰਦਾ? ਜਦੋਂ ਬੰਦਾ ਸਾਰੇ ਪਾਸਿਓਂ ਅੱਕ ਜਾਂਦਾ। ਮੈਨੂੰ ਪਤਾ ਮਨਿੰਦਰ ਬਹੁਤ ਦੁਖੀ ਹੈਗੀ ਅੰਦਰੋਂ, ਉਹ ਕਿਸੇ ਨੂੰ ਕਹਿ ਨਹੀਂ ਸਕਦੀਗੀ। ਉਹ ਜਿਹੜੀਆਂ ਗੱਲਾਂ ਉਹ ਅੰਦਰ ਦਬਾਈ ਬੈਠੀ ਹੈ ਨਾ, ਉਹਨੂੰ ਇਹ ਆ ਵੀ ਮੇਰੇ ਅੰਦਰ ਹੀ ਰਹਿ ਜਾਣ। ਹੋ ਸਕਦਾ ਕਿਤੇ ਬੈਠ ਗਈ ਹੋਵੇ, ਦਸ ਮਿੰਟ ਗੱਲਬਾਤ ਕਰਨ ਲੱਗ ਗਈ ਹੋਵੇ। ਮੈਨੂੰ ਤਾਂ ਇਹ ਪਤਾ ਵੀ ਉਹਦਾ ਮਨਿੰਦਰ ਦਾ ਕੋਈ ਰਿਸ਼ਤਾ ਨਹੀਂ ਆਪਸ ਵਿੱਚ। ਇੱਕ ਆਮ ਦੁਨਿਆਵੀ ਰਿਸ਼ਤਾ ਵੀ ਹੁੰਦਾ ਆਪਣਾ, ਭੈਣ ਭਰਾਵਾਂ ਦਾ, ਯਾਰੀ ਦੋਸਤੀ ਦਾ। ਕੋਈ ਜ਼ਰੂਰੀ ਤਾਂ ਨਹੀਂ ਹੈਗਾ ਗਾ ਵੀ ਕੁੜੀਆਂ ਹੀ ਕੁੜੀਆਂ ਦੀਆਂ ਦੋਸਤ ਹੋ ਸਕਦੀਆਂ। ਬੰਦਾ ਕਹਿੰਦੇ ਬੰਦੇ ਕੋਲ ਐਡਾ ਵੱਡਾ ਦਿਲ ਹੁੰਦਾ ਵੀ ਜੋ ਜਨਾਨੀ ਨੂੰ ਸਮਝਣ ਤੇ ਆ ਜੇ ਨਾ, ਜਨਾਨੀ ਨੂੰ ਬੰਦੇ ਤੋਂ ਵੱਧ ਕੋਈ ਨਹੀਂ ਸਮਝ ਸਕਦਾ। ਮੈਂ ਗਲਤ ਨਹੀਂ ਕਹਿ ਰਹੀ, ਤੁਸੀਂ ਗਲਤ ਤਰੀਕੇ ਨਾਲ ਨਾ ਸਮਝੋ।
ਮੈਂ ਗਲਤ ਤਰੀਕੇ ਨਾਲ ਸਮਝਦਾ ਨਹੀਂਗਾ, ਮੈਨੂੰ ਸਾਰਾ ਕੁਝ ਪਤਾ ਹੈ। ਤੈਨੂੰ ਲੱਗਦਾ ਵੀ ਜਦੋਂ ਦਾ ਮੈਂ ਮਨਿੰਦਰ ਨਾਲ ਬੋਲਣੋਂ ਹਟ ਗਿਆ ਸੀ ਉਦੋਂ ਉਸ ਗੱਲ ਪਿੱਛੇ ਵੀ ਮਨਿੰਦਰ ਦੁਬਾਰਾ ਉਹ ਮੁੰਡੇ ਨੂੰ ਮੂੰਹ ਲਾਊਗੀ? ਉਹ ਤਾਂ ਚੱਲ ਤੁਹਾਡੇ ਕਹਿਣ ਤੇ ਮੈਂ ਇੱਕ ਪਤਾ ਕਰਨ ਵਗ ਗਿਆ, ਪਰ ਘਰੇ ਤਾਂ ਉਹ ਮੁੰਡੇ ਦੇ ਮੈਂ ਫੇਰ ਵੀ ਨਹੀਂ ਨਾ ਜਾ ਸਕਦਾ। ਚੱਲ ਕੋਈ ਗੱਲ ਨਹੀਂ, ਹੁਣ ਤਾਂ ਇਹਦਾ ਹੱਲ ਮੈਨੂੰ ਲੱਗਦਾ ਬੇਬੇ ਬਾਪੂ ਹੀ ਕਰ ਸਕਦੇ ਆ।
ਚੱਲ ਤੁਸੀਂ ਮੇਰੀ ਗੱਲ ਸੁਣੋ। ਚਲੋ ਕੋਈ ਨਾ,
ਬਾਪੂ ਨੂੰ ਆ ਜਾਣ ਦੇ, ਫੇਰ ਹੀ ਹੱਲ ਹੋਊ ਇਹਦਾ ਤਾਂ ਹੁਣ।
ਉਹ ਤਾਂ ਠੀਕ ਆ। ਮੈਂ ਤੁਹਾਡੇ ਵਾਸਤੇ ਨਾ ਘੁੱਟ ਚਾਹ ਦੀ ਬਣਾਉਣੀ ਆ। ਸਾਰੀ ਦਿਹਾੜੀ ਤੁਸੀਂ ਫਿਰ
ਨਹੀਂ ਯਾਰ, ਚਾਹ ਕਿੱਥੇ ਲੰਘਦੀ ਹੈਗੀ, ਤੈਨੂੰ ਪਤਾ ਹੀ ਆ ਟਾਈਮ ਹੀ ਇਹੋ ਜਿਹਾ ਆਇਆ ਪਿਆ।
ਆਏ ਫਿਕਰ ਕਰਨਾ ਕੁਛ ਨਹੀਂ ਹੋਣਾਗਾ। ਮਾੜਾ ਮੋਟਾ ਤਾਂ ਖਾ ਪੀ ਲੋ, ਐਂ ਤੁਰੇ ਫਿਰਦੇ ਹੋ ਤੁਸੀਂ ਕਦੋਂ ਦੇ ਭਾਲਦੇ। ਮੇਰੀ ਗੱਲ ਸੁਣੋ, ਕਿਸੇ ਨੂੰ ਨਾਲ ਲੈ ਜਾਂਦੇ, ਯਾਰ ਦੋਸਤ ਨੂੰ ਦੱਸ ਦਿੰਦੇ, ਸਾਥ ਜ਼ਰੂਰੀ ਹੁੰਦਾ।
ਯਾਰ ਕੰਮੋ ਯਾਰ ਦੋਸਤਾਂ ਕੋਲ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ।
ਲੈ ਕਿਉਂ, ਇਹੋ ਜਿਹੀਆਂ ਗੱਲਾਂ ਹੋਣ ਨੂੰ ਕੀ ਹੈਗਾ? ਅ ਤੁਸੀਂ ਕਹਿ ਦੋ ਵੀ ਮਨਿੰਦਰ ਘਰੇ ਨਹੀਂ ਆਈ ਹੈਗੀ ਗੀ, ਔਖੇ ਵਕਤ ਯਾਰ ਦੋਸਤ ਹੀ ਤੁਹਾਡੇ ਖੜਨਗੇ ਨਾਲ।
ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਗੱਲ। ਜਾ ਤੂੰ ਬਣਾ ਲਾ ਚਾਹ ਦੀ ਘੁੱਟ, ਮੈਂ ਫਿਰ ਜੱਸੇ ਕੋਲੇ ਜਾ ਕੇ ਆਉਣਾ ਥੋੜਾ ਜਿਹਾ ਟਾਈਮ।
ਮੈਂ ਬਣਾਉਣੀ ਆ ਜੀ, ਜਾਂ ਤੁਸੀਂ ਪਹਿਲਾਂ ਹੀ ਜਾ ਆਓ।
ਮੈਂ ਕੋਈ ਗੱਲ ਨਹੀਂ, ਪਹਿਲਾਂ ਨਹੀਂ ਜਾ ਕੇ ਆਉਣਾ, ਮੈਨੂੰ ਦਸ ਮਿੰਟ ਰੁਕ, ਜੱਸੇ ਕੋਲੇ ਜਾ ਕੇ ਆਉਣਾ।
ਸਾਡੇ ਤੇ ਰੋਹ ਪਾਉਂਦੀ ਸੀ ਹੈ ਬੜਾ ਟਾਈਮ।
ਗਲਤੀ ਬਹੁਤ ਵੱਡੀ ਕੀਤੀ ਕੁੜੀ ਨੇ।
ਗਲਤੀ ਤਾਂ ਕੀਤੀ, ਜੇ ਗਲਤੀ ਕੀਤੀ ਤਾਂ ਗਲਤੀ ਦੀ ਸਜ਼ਾ ਹੁਣ ਭੁਗਤੀ ਜਾਂਦੀ ਹੈ ਨਾ। ਮੈਨੂੰ ਚੈਲੰਜ ਕਰਦੀ ਸੀ, ਦੇਖ ਲਾ, ਮੈਨੂੰ ਕਹਿੰਦੀ ਸੀ ਕਿ ਕਰ ਸਿੰਘ ਤੂੰ ਤਾਂ ਮੇਰੇ ਲੈਵਲ ਦਾ ਹੀ ਨਹੀਂ ਆ, ਬਣਾਤਾ ਲੈਵਲ, ਹੁਣ ਹੁਣ ਨਿਕਲ ਕੇ ਦਿਖਾਵੇ ਇੱਥੋਂ।
ਹੁਣ ਪਛਤਾਉਂਦੀ ਹੋਊਗੀ।
ਪਛਤਾਉਂਦੀ ਹੋਊਗੀ। ਹਾਂ
ਹਾਂ ਬਈ ਇੱਕ ਗੱਲ ਆ, ਬੜਾ ਚੰਦਰਾ ਬੰਦਾ, ਜਿਹਦੇ ਤੇ ਅੱਖ ਆ ਜੇ ਨਾ ਉਹ ਕੰਮ ਪੂਰਾ ਕਰਕੇ ਹਟਦਾ ਤੂੰ।
ਹੂੰ ਹਾਂ। ਓਏ ਮਸਾਂ ਤਾਂ ਜਾੜ ਥੱਲੇ ਆਈ ਐ ਇਹ ਹੈ।
ਬਈ ਮੇਰਾ ਵੀ ਪੂਰਾ ਹੀ ਸੰਜੋਗ ਹੈ ਇਸ ਗੱਲ 'ਚ, ਦੱਸਿਆ ਤਾਂ ਤੈਨੂੰ ਮੈਂ ਹੀ ਸੀ।
ਹਾਂ ਯਾਰ ਕਮਾਲ ਕਰਦਾ, ਤੇਰਾ ਸਹਿਯੋਗ ਆ ਤਾਂ ਹੀ ਤਾਂ ਆਪਾਂ ਲੈ ਕੇ ਆਏ ਇਹਨੂੰ ਇੱਥੇ, ਨਹੀਂ ਇਹ ਮੇਰੇ ਹੱਥ ਕਿੱਥੇ ਆਉਂਦੀ ਸੀ।
ਹੋਰ ਹੋਰ ਯਾਰ।
ਨਾਲੇ ਗੱਲ ਸੁਣ, ਤੈਨੂੰ ਇੱਕ ਗੱਲ ਹੋਰ ਆ ਨਾ,
ਹੂੰ ਹਾਂ
ਬੜਾ ਟਾਈਮ ਹੋ ਗਿਆ ਸੀ ਮੈਨੂੰ ਭੱਜੇ ਫਿਰਦੇ ਨੂੰ, ਬੜੇ ਲੋਕਾਂ ਦੇ ਹਾੜੇ ਮਿੰਤਾਂ ਤਰਲੇ ਕੀਤੇ ਤੇ ਇਹ ਗੱਲ ਮੰਨੀ ਨਹੀਂ ਸੀ, ਪਰ ਹੁਣ ਹੁਣ ਉੱਠ ਪਹਾੜ ਦੇ ਥੱਲੇ ਆ ਗਿਆ ਨਾ ਫਿਰ ਭਾਈ ਲੈ ਕੇ ਆਂਦਾ ਆਪਾਂ
ਹੂੰ। ਆ ਗਿਆ ਬਈ, ਆ ਗਿਆ, ਆ ਗਿਆ। ਲੈ ਆਪਾਂ ਚੱਕ ਲਿਆਂਦਾ, ਪਹਾੜੀ ਚੱਕ ਲਿਆਂਦਾ।
ਆਪਾਂ ਜਾ ਕੇ ਆਪਾਂ ਪਹਾੜੀ ਚੱਕ ਲਿਆਂਦਾ। ਹੁਣ ਮੇਰੀ ਗੱਲ ਸੁਣ, ਹੁਣ ਪੁੱਛੂ ਮਨਿੰਦਰ ਨੂੰ ਵੀ ਦੱਸ ਮਨਿੰਦਰ ਕਰੇ ਹੁਣ ਕਿਹੜੇ ਭਾਅ ਵੇਚਦੀ ਆ, ਲੈ ਹੁਣ ਇੱਥੋਂ ਨਿਕਲ ਕੇ ਦਿਖਾਵੇ।
ਹੂੰ ਹੂੰ ਸਹੀ ਗੱਲ। ਲੈ ਹੁਣ ਕਿੱਥੋਂ ਨਿਕਲ ਜੂਗੀ ਹੈ?
ਹੂੰ
ਉਹ ਗਾਂਹ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਣਾਗਾ, ਕਿਸੇ ਦੇ ਪ੍ਰਿਸ਼ਤਿਆਂ ਨੂੰ ਨਹੀਂ ਪਤਾ ਲੱਗਣਾ ਵੀ ਇੱਥੇ ਕੋਈ ਬੈਠਾ ਵੀ ਹੈ।
ਹਾਂ ਉਹੀ ਤਾਂ ਗੱਲ ਆ, ਇੱਥੇ ਤਾਂ ਆਵਾਜ਼ ਆਪਣੀ ਤੱਕ ਆਉਂਦੀ ਹੈ। ਜਦੋਂ ਆਹ ਗੇਟ ਬੰਦ ਕਰਕੇ ਆਪਾਂ ਬਾਹਰ ਵਗ ਗਏ, ਤੂੰ ਗਾਂਹ ਵਾਲਾ ਗੇਟ ਬੰਦ ਕਰਤਾ, ਫਿਰ ਕਿਸੇ ਨੂੰ ਕੀ ਪਤਾ ਲੱਗਣਾ।
ਉਹ ਕਿਸੇ ਨੂੰ ਕੀ ਪਤਾ ਲੱਗਣਾ।
ਨਾਲੇ ਮੇਰੀ ਗੱਲ ਸੁਣ, ਮੈਂ ਮੌਕੇ ਬਹੁਤ ਦਿੱਤੇ ਸੀ ਇਹਨੂੰ, ਬਹੁਤ ਮੌਕੇ ਦਿੱਤੇ ਸੀ ਮੈਨੂੰ। ਮੈਂ ਕਿਹਾ ਸੀ ਮਨਿੰਦਰ ਕੁਰੇ ਤੇਰੇ ਤੇ ਦਿਲ ਆ ਗਿਆ ਤੇ ਦੇਖ ਲਾ ਕਿਤੇ ਐ ਨਾ ਹੋਵੇ ਵੀ ਮੈਂ ਤੇਰੇ ਤੇ ਉਲਟਬਾਜੀ ਲਾ ਦਿਆਂ ਫਿਰ।
ਨਹੀਂ, ਗੱਲ ਇੱਕ ਹੈ, ਜੇ ਮੰਨ ਜਾਂਦੀ ਤਾਂ ਰਾਣੀ ਬਣ ਕੇ ਰਹਿੰਦੀ ਆ, ਹੁਣ ਆਹ ਨੌਕਰਾਣੀ ਵੀ ਨਹੀਂ ਬਣ ਸਕਦੀ, ਇੱਥੇ ਬੈਠੀ ਹੈ।
ਹੂੰ ਉਹ ਓਹੋ, ਹੁਣ ਤਾਂ ਜੱਬ ਚ ਪੈ ਗਈ ਨਾ ਜਮਾ, ਠੀਕ ਹੈ ਨਾ।
ਹੂੰ
ਹੁਣ ਤਾਂ ਦਿਨ ਬਸ ਦਿਨ ਕਟੀਆਂ ਕਰੂਗੀ ਹੁਣ ਇੱਥੇ, ਹੁਣ ਆਦੀ ਮਰਜ਼ੀ ਦੇ ਨਾਲ। ਨਹੀਂ ਤਾਂ ਕਿੱਥੇ ਰਾਜ ਪਾਟ ਘਰੇ ਏਸੀ ਥੱਲੇ ਪੈਂਦੀ ਹੁਣ ਬੈਠ। ਜਦੋਂ ਰਹੀ ਨਾ ਦੋ ਦਿਨ ਭੁੱਖੇ, ਰੋਟੀ ਨਹੀਂ ਦੇਣੀ ਨਾਲੇ।
ਨਹੀਂ, ਮੈਂ ਲੈ ਯਾਰ ਤੇਰੇ ਤੋਂ ਬਿਨਾ ਮੈਂ ਰੋਟੀ, ਮੈਂ ਕਿਉਂ ਰੋਟੀ ਦੇਊਂਗਾ ਇਹਨੂੰ?
ਹਾਂ, ਇਹਨੂੰ ਆਪਾਂ ਰੋਟੀ ਰੋਟੀ ਨਹੀਂ ਦੇਣੀ ਇਹਨੂੰ, ਆਪਾਂ ਪੈਗ ਦੇ ਦਿੰਦੇ ਆ, ਪੈਗ ਦੇਵਾਂਗਾ ਮੈਂ।
ਹੈ
ਹਾਂ ਓਏ ਮੈਂ ਜਾਣਾ।
ਚੱਲ
ਆ ਲੈ ਥੋੜਾ ਜਿਹਾ ਦਾਰੂ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਲਿਆ, ਠੀਕ ਹੈ, ਆ ਜਾ ਹੁਣ ਮੈਂ ਜਾਣਾ।
ਬਾਈ, ਮੇਰੀ ਗੱਲ ਸੁਣ, ਉਹ ਕਿਤੇ ਸਾਰੀ ਨਾ ਉਹਨੂੰ ਪਿਆ ਦੀ, ਮੇਰੇ ਜੋਗੀ ਰੱਖ ਲਈ।
ਹੂੰ ਓ ਯਾਰ ਆ ਪਈ ਤਾਂ ਹੈ ਬੋਤਲ ਮਗਰ ਕੈਨੀ ਪਈ ਆ। ਤੂੰ ਯਾਰ ਉਹੀ ਗੱਲ ਮੇਰੇ ਹੁੰਦੇ ਦਾਰੂ ਪਿੱਛੇ ਕਰਦਾ। ਨਾਲੇ ਮੇਰੀ ਮੇਰੀ ਗੱਲ ਸੁਣ, ਆ ਦੋ ਚੀਜ਼ਾਂ ਨਾ ਮੇਰੀਆਂ ਫੇਵਰਟ ਨੇ, ਇੱਕ ਤਾਂ ਸੋਹਣੀ ਤੀਵੀਂ ਤੇ ਦੂਜੀ ਦਾਰੂ।
ਨਹੀਂ, ਐ ਤਾਂ ਮੈਨੂੰ ਪਤਾ ਤੇਰੇ ਤੇ ਯਕੀਨ ਹੈ। ਅ, ਹੂੰ ਹੂੰ
ਤੇ ਦਾਰੂ ਤਾਂ ਮੇਰੇ ਕੋਲੇ ਆਮ ਹੈ ਤੇ ਸੁੱਖ ਨਾਲ ਹੁਣ ਸੋਹਣੀ ਤੀਵੀਂ ਵੀ ਆ ਗਈ ਆ।
ਹੂੰ ਤੀਵੀਂ ਵੀ ਆ ਗਈ ਹੈ। ਹੂੰ ਹਾਂ ਹੂੰ
ਤੇ ਮੇਰੀ ਗੱਲ ਸੁਣ, ਹੁਣ ਤੂੰ ਬੈਠ ਇੱਥੇ, ਮੈਂ ਕਿਰਾਂ ਜਾ ਕੇ ਉਹਨਾਂ ਦੇ ਕੋਲੇ ਦੇਖਦਾ, ਠੀਕ ਹੈ?
ਠੀਕ ਹੈ, ਠੀਕ ਹੈ, ਮੈਂ ਮਾੜਾ ਜਿਹਾ ਬਾਹਰ ਨਿਗਾਹ ਰੱਖਦਾ।
ਤੇ ਬਾਹਰ ਗੇੜਾ ਮਾਰ ਲੈ, ਨਿਗਾਹ ਜਿਹਾ ਰੱਖ ਲਾ, ਠੀਕ ਹੈ?
ਹੋਰ ਅੱਛਾ।
ਤੇ ਆ ਮੈਂ ਪਿਆ ਕੇ ਆਉਣਾ ਉਹਨੂੰ ਦਾਰੂ, ਠੀਕ ਹੈ?
ਆ ਹੂੰ
ਆ ਤੂੰ ਚੱਲ ਬਾਹਰ।
ਧਿਆਨ ਨਾਲ ਕਿਤੇ ਦੰਦੀ ਨਾ ਵੱਢੋ ਤੇਰੇ। ਆ ਆ ਗਿਆ ਮੈਂ ਵੀ ਵੇਖ ਕੇ ਬਾਹਰ ਨੂੰ ਗੇੜਾ।
ਚੰਗਾ।